ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ।
ਸਵਣਾ ਨਾਣੇ ਨਾਲ ਉਚਾਰਨ ਕਰਨਾ। ਕਿਆ ਸਵਣਾ ਕਿਆ ਜਾਗਣਾ, ਇੱਥੇ ਵਿਸਰਾਮ ਹੈ। ਗੁਰਮੁਖ, ਇੱਥੇ ਯਮਕ ਲਾ ਦੇਣੀ ਹੈ। ਗੁਰਮੁਖ ਤੇ ਪਰਵਾਣ।
ਜਿਨਾ ਸਾਸ ਗਿਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ। ਕਰਮੀ ਸਤਿਗੁਰ ਪਾਈਐ, ਅਨ ਦਿਨ ਲੱਗੈ ਧਿਆਨ। ਤਿਨ ਕੀ ਸੰਗਤ ਮਿਲ ਰਹਾ, ਦਰਗਹਿ ਪਾਈ ਮਾਨ। ਸੌਦੇ ਵਾਹ ਵਾਹ ਉਚਰਹਿ।
ਹਾਂਜੀ, ਸੌਦੇ ਹੀ ਉਚਾਰਨ ਕਰਨਾ ਹੈ, ਸੌਂਦੇ ਨਹੀਂ ਕਹਿਣਾ ਹੈ। ਅਰਥ ਜਿਹੜਾ ਉਹ ਗਿਆਨੀ ਸਿੰਘ ਨੇ ਆਪੇ ਹੀ ਕਰ ਲੈਣਾ ਸੌਣ ਦਾ, ਇਸ ਕਰਕੇ ਉਚਾਰਨ ਇਹਦਾ ਸੌਦੇ ਵਾਹ ਵਾਹ ਉਚਰਹਿ।
ਉਠਦੇ ਭੀ ਵਾਹ ਕਰੇਨ। ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸਮਾਲੇਨ।
ਜੇ ਨਿਤ ਉਠ ਸਮਾਲੇਨ, ਸਮਾਲੇਨ ਇਕੱਠਾ ਹੀ ਪਾਠ ਹੈ।
ਮਹੱਲਾ ਚੌਥਾ। ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ।
ਸਮਾਲੇਨ।
ਭੌਜਲ ਡੁੱਬਦਿਆ ਕੱਢ ਲਏ, ਹਰ ਦਾਤ ਕਰੇ ਦਾਤਾਰ। ਧੰਨ ਧੰਨ ਸੇ ਸਾਹ ਹੈ, ਜੇ ਨਾਮ ਕਰਹਿ ਵਾਪਾਰ। ਵਣਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ।
ਹਾਂ, ਲਗਾਵਣ ਹਾਰ ਹੀ ਉਚਾਰਨ ਕਰਨਾ ਹੈ, ਲੰਘਾਵਣ ਹਾਰ ਨਹੀਂ ਕਹਿਣਾ।
ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਪੌੜੀ।
ਹੈ ਨਾ, ਨਾਲ ਹੀ ਨਹੀਂ ਜੋੜ ਦੇਣਾ, ਸਿਰਜਣਹਾਰ ਪੌੜੀ ਨਹੀਂ ਕਹਿਣਾ, ਥੋੜਾ ਜਿਹਾ ਰੁਕ ਕੇ ਤਿੰਨ ਸੇਵਿਆ ਸਿਰਜਣਹਾਰ, ਫੇਰ ਨਖੇਰ ਕੇ ਪੌੜੀ ਕਹਿਣਾ, ਫੇਰ ਅਗਲੀ ਪੰਕਤੀ ਥੋੜੀ ਜਿਹੀ ਨਖੇਰ ਕੇ ਹੀ ਉਚਾਰਨ ਕਰਨੀ ਹੈ। ਪੌੜੀ ਸੱਚ ਸੱਚੇ ਕੀ ਐਵੇਂ ਨਹੀਂ ਕਹਿ ਦੇਣਾ।
ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਪੌੜੀ। ਸੱਚ ਸੱਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ। ਜਿਨ ਗੁਰਮੁਖ ਖੋਜ ਟੰਡੋਲਿਆ, ਤਿਨ ਅੰਦਰੋ ਹੀ ਸੱਚ ਲਾਧਿਆ।
ਤਿਨ ਅੰਦਰਹੁ ਹੀ ਸੱਚ ਲਾਧਿਆ।
ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨੀ ਸਾਧਿਆ। ਸੱਚ ਸੱਚਾ ਸਭ ਦੂ ਵੱਡਾ ਹੈ, ਸੱਚ ਸੇਵਨ ਸੇ ਸੱਚ ਰਲਾਧਿਆ। ਸੱਚ ਸੱਚੇ ਨੂੰ ਸਾਬਾਸ ਹੈ, ਸੱਚ ਸੱਚਾ ਸੇਵ ਫਲਾਧਿਆ।
ਸ਼ਲੋਕ ਮਹੱਲਾ ਚੌਥਾ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਣ ਭਰਮਾਏ। ਬਿਨ ਗੁਰ ਮੰਦੂਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਹਰ ਪ੍ਰਭ ਆਪ ਦਇਆਲ ਹੋਹਿ, ਤਾਂ ਸਤਿਗੁਰ ਮਿਲਿਆ ਆਏ। ਜਨ ਨਾਨਕ ਨਾਮ ਸਲਾਹ ਤੂ, ਜਨਮ ਮਰਨ ਦੁਖ ਜਾਏ। ਮਹੱਲਾ ਚੌਥਾ। ਗੁਰ ਸਾਲਾਹੀ ਆਪਣਾ, ਬਹੁ ਬਿਧ ਰੰਗ ਸੁਭਾਇ। ਸਤਿਗੁਰ ਸੇਤੀ ਮਨ ਰਤਾ, ਰਖਿਆ ਬਣਤ ਬਣਾਏ। ਜਿਹਵਾ ਸਾਲਾਹ ਨ ਰਜਈ,
ਜਿਹਵਾ ਸਾਲਾਹ ਨ ਰੱਜਈ।
ਜਿਹਵਾ ਸਾਲਾਹ ਨ ਰਜਈ, ਹਰ ਪ੍ਰੀਤਮ ਚਿਤ ਲਾਏ। ਨਾਨਕ ਨਾਵੈ ਕੀ ਮਨ ਭੁਖ ਹੈ, ਮਨ ਤ੍ਰਿਪਤੈ ਹਰ ਰਸ ਖਾਏ। ਪੌੜੀ। ਸੱਚ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆ। ਸੋ ਸੱਚ ਸਲਾਹੀ ਸਦਾ ਸਦਾ, ਸੱਚ ਸੱਚੇ ਕੀਆ ਵਡਿਆਈਆ। ਸਾਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨਾ ਪਾਈਆ। ਜਾ ਮਿਲਿਆ ਪੂਰਾ ਸਤਿਗੁਰੂ, ਤਾ ਹਾਜ਼ਰ ਨਦਰੀ ਆਈਆ। ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾ ਭੁੱਖਾ ਸਭ ਗਵਾਈਆ।
ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਖੋਜ ਖੋਜੇ ਦਿਆ, ਸੋ ਪ੍ਰਭ ਲੱਦਾ ਲੋੜ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਮਹੱਲਾ ਤੀਜਾ। ਮਾਇਆ ਧਾਰੀ ਆਤ ਅੰਨਾ ਬੋਲਾ। ਆਤ ਪੋਲਾ ਬੋਲਣਾ, ਬੋਲਾ ਵੀ ਪੋਲਾ ਬੋਲਣਾ। ਸ਼ਬਦ ਨਾ ਸੁਣਈ ਬਹੁ ਰੋਲ ਕਝੋਲਾ। ਇੱਕ ਝੋਲਾ ਨਹੀਂ, ਝੱਜਾ ਨਹੀਂ ਬੋਲਣਾ, ਕਚੋਲਾ, ਚੱਚੇ ਨਾਲ ਹੀ ਉਚਾਰਨ ਕਰਨਾ, ਕਚੋਲਾ। ਹਾਂ, ਕਚੋਲਾ।
ਗੁਰਮੁਖ ਜਾਪੈ ਸ਼ਬਦ ਲਿਵ ਲਾਇ, ਹਰ ਨਾਮ ਸੁਣ ਮੰਨੇ ਹਰ ਨਾਮ ਸਮਾਏ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਨਾਨਕ ਵਜਦਾ ਜੰਤ ਵਜਾਇਆ। ਇਹ ਨਾਨਕ ਪਦ ਤੇ ਵਿਸਰਾਮ ਲਾਉਣਾ ਆ। ਨਾਨਕ ਵਜਦਾ ਜੰਤ ਵਜਾਇਆ। ਪੌੜੀ। ਤੂੰ ਕਰਤਾ ਸਭ ਕਿਛ ਜਾਣਦਾ, ਜੋ ਜੀਆ ਅੰਦਰ ਵਰਤੈ। ਤੂੰ ਕਰਤਾ ਆਪ ਅਗਾਣਤ ਹੈ, ਸਭ ਜੱਗ ਵਿੱਚ ਗਣਤੈ। ਸਭ ਕੀਤਾ ਤੇਰਾ ਵਰਤਦਾ, ਸਭ ਤੇਰੀ ਬਣਤੈ। ਤੂੰ ਘਟ ਘਟ ਇੱਕ ਵਰਤਦਾ, ਤੂੰ ਘਟ ਘਟ ਇੱਕ ਵਰਤਦਾ, ਸੱਚ ਸਾਹਿਬ ਚਲਤੈ। ਇਹ ਤੂੰ ਹੀ ਪਾਠ ਹੋਏਗਾ, ਤੂੰ ਟਿੱਪੀ ਤੋਂ ਬਗੈਰ ਹੋਣਾ ਇਹਦੇ ਤੇ। ਦੇਖ ਲਾਂਗੇ ਇਹ ਪਾਠ। ਤੂੰ ਵੀ ਆਇਆ ਕਿਤੇ, ਤੂੰ ਵੀ ਆਇਆ। ਤੁਹਾਡੇ ਕੀ ਹੈ? ਤੂੰ ਹੈ। ਤੇ ਮੁੱਖ ਤੂੰ ਹੀ ਰੱਖੋ, ਤੂੰ ਟਿੱਪੀ ਦੇ ਨਾਲ ਵੀ ਆਇਆ ਹੋਇਆ। ਸਾਰੀਆਂ ਪੋਥੀਆਂ 'ਚ ਤੂੰ ਹੀ ਪਾਠ ਹੈ। ਫਿਰ ਵੀ ਆਪਾਂ ਦੇਖ ਲਾਂਗੇ, ਕੱਲ ਨੂੰ ਨਿਰਣਾ ਕਰ ਲਾਂਗੇ। ਤੂੰ ਘਟ ਘਟ ਇੱਕ ਵਰਤਦਾ, ਸੱਚ ਸਾਹਿਬ ਚਲਤੈ। ਸਤਿਗੁਰ ਨੂੰ ਮਿਲੇ ਸੋ ਹਰ ਮਿਲੇ, ਨਾਹੀ ਕਿਸੈ ਪਰਤੈ।
ਸ਼ਲੋਕ ਮਹੱਲਾ ਚੌਥਾ। ਇਹੋ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਰਾਸ ਵਿਸਾਰੀਐ, ਬਹਿਦਿਆ ਉਠਦਿਆ ਨਿਤ। ਮਰਨ ਜੀਵਨ ਕੀ ਚਿੰਤਾ ਗਈ, ਇਹੋ ਜੀਅੜਾ ਹਰ ਪ੍ਰਭ ਵਸ। ਜੋ ਭਾਵੈ ਤਿਉ ਰਖ ਤੂੰ, ਜਨ ਨਾਨਕ ਨਾਮ ਬਖਸ।
ਇਹ ਵੀ ਤੂੰ ਪਾਠ ਹੈ, ਮੇਰੇ ਪੋਥੀ 'ਚ ਤੂੰ ਛਪਿਆ ਹੋਇਆ ਸੀ, ਤੂੰ ਪਾਠ ਹੀ ਸੁੱਧ ਹੈ।
ਮਹੱਲਾ ਤੀਜਾ। ਮਨਮੁਖ ਅਹੰਕਾਰੀ ਮਹਿਲ ਨਾ ਜਾਣੈ, ਖਿਨ ਆਗੈ ਖਿਨ ਪੀਛੈ। ਸਦਾ ਬੁਲਾਈਐ ਮਹਿਲ ਨਾ ਆਵੈ, ਕਿਉ ਕਰ ਦਰਗਹਿ ਸੀਜੈ।
ਸਿੱਧਾ ਹੀ ਪੜ੍ਹਨਾ।
ਸਤਿਗੁਰ ਕਾ ਮਹਿਲ ਬਿਰਲਾ ਜਾਣੈ, ਸਦਾ ਰਹੈ ਕਰ ਜੋੜ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੋੜ।
ਨਾਨਕ ਲਏ ਬਹੋੜ।
ਪੌੜੀ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾ ਸਤਿਗੁਰ ਕਾ ਮਨ ਮੰਨਿਆ, ਤਾ ਪਾਪ ਕਸੰਮਲ ਭੰਨੇ। ਉਪਦੇਸ਼ ਜੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚੜੀ ਚਵੱਗਣ ਬੰਨੇ।
ਇਹ ਚਾਲ ਨਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ।
ਗੁਰ ਦੀਖਿਆ ਸੁਣ ਮਨ ਭਿੰਨੇ।
ਸ਼ਲੋਕ ਮਹੱਲਾ ਤੀਜਾ। ਜਿਨ ਗੁਰ ਗੋਪਿਆ ਆਪਣਾ, ਤਿਸ ਠੌਰ ਨ ਠਾਉ। ਹਲਤ ਪਲਤ ਦੋਵੈ ਗਏ, ਦਰਗਹਿ ਨਾਹੀ ਥਾਉ।
ਦਰਗਹਿ ਨਾਹੀ ਥਾਉ।
ਓਹ ਵੇਲਾ ਹੱਥ ਨ ਆਵਈ, ਫਿਰ ਸਤਿਗੁਰ ਲੱਗਹਿ ਪਾਏ। ਸਤਿਗੁਰ ਕੀ ਗਣਤੈ ਕੁਸੀਐ, ਦੁਖੇ ਦੁਖ ਵਿਹਾਏ।
ਹਾਂ, ਥੋੜੇ ਇਹ ਪਦ ਜਿਹੜੇ ਹੈ ਨਾ, ਥੋੜੇ ਜਿਹੇ ਕੱਸ ਕੇ ਹੀ ਉਚਾਰਨ ਕਰਨਾ ਹੈ। ਦੁਖੇ ਦੁੱਖ ਵਿਹਾਏ।
ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਨਾਨਕ ਦਰਸ਼ਨ ਜਿਨਾ ਵੇਖਾਲਿਓਨ, ਤਿਨਾ ਦਰਗਹਿ ਲਏ ਛਡਾਏ। ਮਹੱਲਾ ਤੀਜਾ। ਮਨਮੁਖ ਅਗਿਆਨ ਦੁਰਮਤ ਅਹੰਕਾਰੀ, ਅੰਤਰ ਕ੍ਰੋਧ ਜੂਐ ਮਤ ਹਾਰੀ। ਕੂੜ ਕੁਸਤ ਓਹ ਪਾਪ ਕਮਾਵੈ, ਕਿਆ ਓਹ ਸੁਣੈ ਕਿਆ ਆਖ ਸੁਣਾਵੈ। ਅੰਨਾ ਬੋਲਾ ਖੋਇ ਉੱਜੜ, ਅੰਨਾ ਬੋਲਾ ਖੋਇ ਉੱਜੜ ਪਾਏ।
ਉੱਜੜ ਨਹੀਂ, ਉੱਜੜ, ਝੱਜਾ ਲਾ ਕੇ।
ਅੰਨਾ ਬੋਲਾ ਖੋਇ ਉੱਜੜ ਪਾਏ। ਮਨਮੁਖ ਅੰਧਾ ਆਵੈ ਜਾਏ, ਬਿਨ ਸਤਿਗੁਰ ਭੇਟੇ ਥਾਇ ਨ ਪਾਏ। ਨਾਨਕ ਪੂਰਬ ਲਿਖਿਆ ਕਮਾਏ। ਪੌੜੀ। ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ।
ਸੇ ਬਹਿ ਨਾ ਸਤਿਗੁਰ ਪਾਸ।
ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨ ਸਤਿਗੁਰ ਪਾਸ। ਉਥੈ ਸੱਚ ਵਰਤਦਾ, ਕੂੜਿਆਰਾ ਚਿੱਤ ਉਦਾਸ। ਓਏ ਵਲ ਛਾਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾ ਪਾਸ। ਵਿੱਚ ਸੱਚੇ ਕੂੜ ਨਾ ਗੱਡਈ।
ਵਿੱਚ ਸੱਚੇ ਕੂੜ ਨਾ ਗੱਡਈ।
ਵਿੱਚ ਸੱਚੇ ਕੂੜ ਨਾ ਗੱਡਈ। ਮਨ ਵੇਖਹੁ ਕੋ ਨਿਰਜਾਸ।
ਵੇਖੋ ਕੋ ਸੰਬੰਧਕ ਪਾਠ ਨਹੀਂ ਕਰਨਾ। ਮਨ ਵੇਖੋ ਕੋ ਨਿਰਜਾਸ, ਕੋਈ ਨਿਰਣਾ ਕਰਕੇ ਦੇਖ ਲਵੋ।
ਮਨ ਵੇਖਹੁ ਕੋ ਨਿਰਜਾਸ। ਕੂੜਿਆਰਾ ਕੂੜਿਆਰ ਕੂੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।